ਆਹ ਸਾਡਾ ਬਾਪ ਸ਼ਹਿਜ਼ਾਦਾ, ਆਹ ਸ਼ਹਿਨਸ਼ਾਹ ਲੋਕ ਪਿਆਰ ਸਾਡਾ, ਜਿਹਨੇ ਸਾਨੂੰ ਜੰਮਿਆ। ਤੁਸੀਂ ਇੰਨੀ ਇੱਜ਼ਤ ਕਰਦੇ ਹੋ, ਪੋਡਕਾਸਟਾਂ ਦੇਖਦੇ ਹੋ, ਇੰਨਾ ਕੁਝ ਦੇਖਦੇ ਆ ਵੀ ਖਾਨ ਸਾਹਿਬ, ਆਹ ਗੱਲਾਂ ਤੁਹਾਡੀਆਂ ਬਹੁਤ ਵਧੀਆ ਲੱਗਦੀਆਂ, ਤੁਸੀਂ ਪਾਠ ਕੀਤਾ, ਉਹ ਕੀਤਾ।
ਨਾ ਕਰਿਓ।
ਹੈਂ? ਉਹ ਕੀ ਇਹਨਾਂ ਦਾ ਦੱਸਿਆ ਇੱਕ ਉਹ ਪਈ ਆ ਮਾਂ ਮੇਰੀ, ਉਹ ਇਹਨਾਂ ਮੈਂ ਗੱਲਾਂ ਕਰਕੇ ਚੱਲ ਜਾਣਾ ਮਿੱਟੀ ਦੇ ਨਾਲ। ਆਪਣੀ ਮਾਂ ਨੂੰ ਟਾਈਮ ਦੇ ਦਿਓ, ਆਪਣੇ ਬਾਪ ਨੂੰ ਟਾਈਮ ਦੇ ਦਿਓ, ਦੁਬਾਰਾ ਨਹੀਂ ਮਿਲਦੇ ਕਦੀ ਜ਼ਿੰਦਗੀ 'ਚ। ਸਾਨੂੰ ਪਤਾ ਸੀ ਆਪਣੇ ਬਾਪ ਨੂੰ ਕਿੱਦਾਂ ਦਫਨਾਉਣਾ, ਦੁਬਾਰਾ ਨਹੀਂ ਮਿਲਦੇ ਜ਼ਿੰਦਗੀ 'ਚ ਕਦੀ, ਕਦੀ ਵੀ। ਅਣਗਹਿਲੀ ਨਾ ਕਰੋ ਮੇਰਾ ਭਰਾ, ਜਿੰਨੇ ਵੀ ਆ ਸਾਰੇ ਜਿਹੜੇ ਸੁਣ ਰਹੇ ਆ, ਆਪਣੇ ਮਾਂ ਬਾਪ ਦੀ ਕਦਰ ਕਰਿਆ ਕਰੋ ਭਰਾਵਾ। ਅਸੀਂ ਖਾਲੀ ਹੋ ਕੇ ਬਹਿ ਗਏ ਆ, ਇਕੱਲੇ ਹੋ ਕੇ ਬਹਿ ਗਏ।
ਉਹ ਆਪਦੇ ਪਿਤਾ ਨੂੰ ਦਫਨ ਕਰ ਰਹੇ ਸੀਗੇ ਤੇ 15 ਦਿਨ ਹਜੇ ਪਹਿਲਾਂ ਉਹਦੀ ਮਾਤਾ ਹੋਈ ਆ ਤੇ ਹੁਣ ਉਹਨਾਂ ਦੇ ਪਿਤਾ ਜੀ ਦੀ ਡੈਥ ਹੋਈ ਆ ਤੇ ਉਹ ਬਹੁਤ ਹੀ ਭਾਵੁਕ ਹੋ ਰਿਹਾ। ਉਹ ਕਹਿੰਦਾ ਆਪਦੇ ਮਾਂ ਬਾਪਾਂ ਕੋਲੇ ਰਿਹਾ ਕਰੋ। ਗੱਲ ਵੀ ਬਿਲਕੁਲ ਸਹੀ ਆ ਉਹਦੀ। ਆਪਾਂ ਨੂੰ ਆਪਣੇ ਮਾਂ ਬਾਪ ਨੂੰ ਟਾਈਮ ਦੇਣਾ ਚਾਹੀਦਾ, ਉਹਨਾਂ ਕੋਲ ਰਹਿਣਾ ਚਾਹੀਦਾ। ਪੈਸਾ ਤਾਂ ਫਿਰ ਵੀ ਕਮਾਇਆ, ਪੈਸਾ ਜ਼ਰੂਰੀ ਆ, ਪੈਸੇ ਨਾਲ ਹਰ ਇੱਕ ਚੀਜ਼ ਆ ਜਾਂਦੀ ਆ, ਪਰ ਮਾਂ ਬਾਪ ਨਹੀਂ ਆਉਂਦੇ। ਇਹ ਚੀਜ਼ ਖਾਨ ਸਾਹਿਬ ਨੂੰ ਵੀ ਚੰਗੀ ਤਰ੍ਹਾਂ ਪਤਾ, ਤਾਂ ਹੀ ਉਹ ਲੋਕਾਂ ਨੂੰ ਸਮਝਾ ਰਿਹਾ ਵੀ ਬਾਈ ਮੇਰੇ ਨਾਲ ਇਹ ਹਾਲਾਤ ਹੋ ਗਏ, ਤੁਸੀਂ ਸਮਝ ਜਾਓ, ਆਪਣੇ ਮਾਂ ਬਾਪ ਨੂੰ ਟਾਈਮ ਦਿਓ।